ਤੇ ਗਾਂਹ ਲੈ ਕੇ ਹੁਣ ਬਿੱਟੂ ਦੀ ਗੱਲ ਆਈ ਹੈ, ਬਿੱਟੂ ਦੀ ਗੱਲ ਮੈਂ ਖੋਲ੍ਹ ਕੇ ਕਰਨ ਲੱਗਿਆ।
ਜੀ ਜੀ।
ਬਿੱਟੂ ਮੇਰਾ ਬੜਾ ਅਜੀਜ਼ ਮਿੱਤਰ ਸੀ।
ਬਿਲਕੁਲ।
ਅਸੀਂ DAV college ਵੀ ਇਕੱਠੇ ਰਹੇ ਹਾਂ, ਇਕੱਠੇ ਖੇਡੇ ਵੀ ਹਾਂ ਅਸੀਂ।
ਹੂੰ।
ਮੈਂ ਬਿੱਟੂ ਦੇ ਘਰੇ ਵੀ ਰਿਹਾ। ਉਹ ਪਰਚਾ ਹੋ ਗਿਆ ਸੀਗਾ ਮੇਰੇ ਤੇ, ਪੁਲਿਸ ਮੈਨੂੰ ਭਾਲਦੀ ਸੀ। ਮੈਂ 20-25 ਦਿਨ ਲਗਾਤਾਰ ਬਿੱਟੂ ਦੇ ਘਰੇ ਵੀ ਰਿਹਾ।
ਤੁਹਾਡੇ ਤੇ ਲਾਂਭਾ ਵੀ ਹੈ, ਕਹਿੰਦੇ ਨਮਕ ਹਰਾਮ ਕੀਤਾ ਤੁਸੀਂ ਬਿੱਟੂ ਨੂੰ ਬਦਨਾਮ ਕਰਕੇ।
ਨਹੀਂ, ਉਹ ਉਹ ਕਹਿੰਦੇ ਨਾ, ਮੈਂ ਬਿੱਟੂ ਦੇ ਘਰੇ ਨਮਕ ਖਾਧਾ ਹੈ, ਮੈਂ ਰੋਟੀ ਖਾਧੀ ਹੈ ਬਿੱਟੂ ਦੇ ਘਰੇ। ਮੈਂ ਉਹਨੂੰ ਦੱਸਣ ਲੱਗਿਆ ਗੱਲ, ਇਹ ਫਿਰ ਗੱਲ ਬਦਨਾਮ ਤੇ ਆ ਜਾਂਦੀ ਹੈ। ਮੈਂ ਉਹ ਬੰਦਾ, ਵਾਹਦ ਬੰਦਾ, ਉਹਦੇ ਪਰਿਵਾਰ ਨੂੰ ਪੁੱਛ ਲਓ ਕਦੇ ਜਾ ਕੇ ਸਹੁੰ ਪਵਾ ਕੇ ਗੱਲ ਵੀ ਮੈਂ ਬਿੱਟੂ ਨਾਲ ਲੜਦਾ ਰਿਹਾ ਕਿ ਨਹੀਂ ਲੜਦਾ ਰਿਹਾ, ਵੀ ਬਿੱਟੂ ਇਹ ਕੰਮ ਨਾ ਕਰ।
ਤੁਸੀਂ ਉਦੋਂ ਰੋਕਦੇ ਸੀ?
ਮੈਂ 20-25 ਦਿਨ ਉਹਦੇ ਪਿੰਡ ਰਿਹਾ ਔਰ ਉੱਥੋਂ ਬਿੱਟੂ ਗਰਾਊਂਡ ਪ੍ਰੈਕਟਿਸ ਕਰਨ ਜਾਂਦਾ ਤੇ ਟੀਕਾ ਲਾ ਕੇ ਜਾਂਦਾ, ਤੇ ਫਿਰ ਇਹਨਾਂ ਨੂੰ ਮਿਰਚਾਂ ਲੱਗਣੀਆਂ। ਬਿੱਟੂ ਨੂੰ ਮੈਂ ਰੋਕਿਆ, ਬਿੱਟੂ ਦੇ ਪਰਿਵਾਰ ਨੂੰ ਵੀ ਕਿਹਾ ਵੀ ਇਹਨੂੰ ਗਲਤ, ਮੈਂ ਕਿਹਾ ਬਿੱਟੂ ਮਾਰਿਆ ਜਾਏਗਾ, ਕੰਮ 'ਚ ਨਾ ਪੈ। ਦੂਜੀ ਗੱਲ ਹੋਰ ਸੁਣ ਲਓ, ਹੁਣ ਗੱਲਾਂ ਚੱਲ ਪਈਆਂ ਤਾਂ ਹੁਣ ਬਹੁਤ ਕੁਝ ਪਿਆ ਮੇਰੇ ਕੋਲ ਤਾਂ, ਆਹ ਭਰੀ ਬੈਠਾ ਮੈਂ, ਆਹ ਭਰੀ ਬੈਠਾ, ਬੜਾ ਕੁਛ ਹੈ ਮੇਰੇ ਕੋਲੇ, ਪਰ ਮੈਂ ਬੋਲਣਾ ਨਹੀਂ ਚਾਹੁੰਦਾ, ਹਟਦੇ ਨਹੀਂ।
ਹੂੰ। ਅੱਛਾ।
ਇਹ ਕਬੱਡੀ ਨੂੰ ਬਚਾਉਣ ਦੀ ਬਜਾਏ ਹੋਰ ਪਾਸੇ ਕਹਾਣੀ ਲਈ ਜਾਂਦੇ ਆ।
ਹੂੰ।
ਲੱਖਾ ਗਾਜੀਪੁਰੀਆ ਗੁਲਜ਼ਾਰੀ ਮੂਣਕ ਨੂੰ ਜੋਗੀ ਨੂੰ ਫੋਨ ਕਰਦਾ, ਜੋਗੀ ਦੇ ਦੇਣੇ ਵਾਲਿਆਂ ਨੂੰ,
ਹੂੰ।
ਉੱਥੇ ਖੂਹ ਖਾ ਵਾਲੇ ਵੱਜਦੇ ਆ ਕੋਈ ਬਾਹਰ, ਪਤਾ ਨਹੀਂ ਵੈਨਕੂਵਰ, ਪਤਾ ਨਹੀਂ ਕਿੱਥੇ, ਕੈਨੇਡਾ ਰਹਿੰਦੇ ਆ ਉੱਥੇ।
ਅੱਛਾ। ਹੂੰ।
ਉਹ ਕਹਿੰਦੇ ਬਿੱਟੂ ਮਰ ਜੂ, ਇਹਨੂੰ ਬਚਾ ਲਓ। ਗੁਲਜ਼ਾਰੀ ਬਿੱਟੂ ਦੇ ਘਰੇ ਗੱਲ ਕਰਦਾ, ਬਿੱਟੂ ਗੁਲਜ਼ਾਰੀ ਨਾਲ ਲੜਦਾ ਤੇ ਬਿੱਟੂ ਗੁਲਜ਼ਾਰੀ ਨਾਲ ਕਈ ਮਹੀਨੇ ਬੋਲਦਾ ਨਹੀਂ।
ਇਸੇ ਗੱਲ ਪਿੱਛੇ।
ਹਾਂ, ਮੈਂ ਗੁਲਜ਼ਾਰੀ ਨੂੰ ਫੋਨ ਕੀਤਾ, ਮੈਂ ਗੁਲਜ਼ਾਰੀ ਤੁਸੀਂ ਇੱਕ ਪਾਸੇ ਕਹਿੰਦੇ ਹੋ ਇਹ ਸਾਡੀ ਮਾਂ ਖੇਡ ਹੈ, ਪਹਿਲੀ ਗੱਲ ਤਾਂ ਮਾਂ ਖੇਡ ਕਹਿਣੀ ਛੱਡੋ, ਕਬੱਡੀ ਸਾਡੀ ਮਾਂ ਖੇਡ ਕਿਵੇਂ ਹੋ ਗਈ? ਸਾਡੀਆਂ ਮਾਵਾਂ ਕਬੱਡੀ ਖੇਡਦੀਆਂ ਰਹੀਆਂ।
ਹੂੰ।
ਮਾਂ ਬੋਲੀ ਤਾਂ ਮੰਨਦੇ ਆ, ਮਾਂ ਬੋਲੀ ਹੁੰਦੀ ਹੈ ਬਿੱਟੂ ਸਿਆਂ, ਕਿਉਂਕਿ ਮਾਂ ਬੋਲੀ ਅਸੀਂ ਜਦੋਂ ਬੱਚਾ ਮਾਂ ਦੇ ਢਿੱਡ 'ਚ ਹੁੰਦਾ, ਪੇਟ 'ਚ ਹੁੰਦਾ, ਉਦੋਂ ਸਿੱਖਦਾ।
ਹੂੰ। ਮਾਂ ਬੋਲਦੀ ਆ।
ਜੋ ਆਲਾ ਦਾਲਾ ਨਾ ਆਪਾਂ ਕਹਿੰਦੇ ਵੀ ਬੱਚਾ ਹੋਣ ਵਾਲਾ ਚੰਗਾ ਬੰਦਾ ਇਹਦੇ ਮੱਥੇ ਲੱਗੇ, ਉਹਦਾ ਕੀ ਕਾਰਨ ਹੈ?
ਹੂੰ।
ਚੰਗੀਆਂ ਫੋਟੋਆਂ ਤਸਵੀਰਾਂ ਲਾਉਂਦੇ ਆ ਆਪਾਂ ਕਮਰਿਆਂ 'ਚ ਵੀ ਚੰਗੀਆਂ ਤਸਵੀਰਾਂ ਇਹਦੀਆਂ ਬੁੜੀ ਦੇ ਮੱਥੇ ਲੱਗਣ, ਇਹਦਾ ਬੱਚਾ ਹੋਣ ਵਾਲਾ।
ਉਹਦਾ ਅਸਰ ਜਾਂਦਾ ਵੇ। ਹੂੰ।
ਉਹ ਬੱਚਾ ਅੰਦਰ ਅਸਰ ਗ੍ਰਹਿਣ ਕਰ ਰਿਹਾ ਹੁੰਦਾ, ਬਾਹਰਲੀ ਜੋ ਆਵਾਜ਼ਾਂ ਆ ਰਹੀਆਂ ਹੁੰਦੀਆਂ, ਜੋ ਸਾਰਾ ਕੁਝ ਮਹਿਸੂਸ ਕਰ ਰਿਹਾ ਹੁੰਦਾ ਬੱਚਾ ਅੰਦਰ।
ਹੂੰ।
ਜਦੋਂ ਬੱਚਾ ਪੈਦਾ ਹੁੰਦਾ, ਪੈਦਾ ਹੋਣ ਤੋਂ ਬਾਅਦ ਪਹਿਲਾ ਸ਼ਬਦ ਜਿਹੜਾ ਬੰਦਾ ਆਪਣੀ ਮਾਂ ਬੋਲਦਾ ਤੇ ਆਪਣੀ ਮਾਂ ਦੀ ਬੋਲੀ 'ਚ ਬੋਲਦਾ, ਇਸ ਕਰਕੇ ਮਾਂ ਬੋਲੀ ਕਿਹਾ ਜਾਂਦਾ।
ਹੂੰ।
ਮਾਂ ਕਬੱਡੀ ਤੁਹਾਡੇ ਬਾਪ ਦੀ ਖੇਡ ਹੋ ਸਕਦੀ ਹੈ, ਸਾਡੀ ਮਹਿਬੂਬ ਖੇਡ ਹੋ ਸਕਦੀ ਹੈ, ਮਾਂ ਖੇਡ ਮਾਂ ਖੇਡ ਕਰੀ ਜਾਂਦੇ ਨੂੰ ਪਤਾ ਨਹੀਂ ਮਾਂ ਖੇਡ ਕਿਵੇਂ ਹੋ ਗਈ।
ਹੂੰ।
ਤੁਸੀਂ ਕਹਿੰਦੇ ਕਬੱਡੀ ਨੇ ਸਾਨੂੰ ਬੜਾ ਕੁਝ ਦਿੱਤਾ, ਅਸੀਂ ਕਬੱਡੀ ਤੋਂ ਘਰ ਪਾ ਲਏ, ਅਸੀਂ ਕਬੱਡੀ ਤੋਂ ਕਾਮਯਾਬ ਹੋ ਗਏ, ਅਸੀਂ ਟੂਰ ਲਾਏ, ਅਸੀਂ ਪੈਸੇ ਕਮਾ ਲਏ, ਅਸੀਂ ਕਾਮਯਾਬ ਹੋ ਗਏ, ਨੌਕਰੀਆਂ ਲੈ ਲਈਆਂ।
ਹੂੰ। ਹੂੰ।
ਤੁਸੀਂ ਅੱਜ ਕਬੱਡੀ ਨੂੰ ਬਚਾਉਣ ਲਈ ਝੂਠ ਕਿਉਂ ਬੋਲ ਰਹੇ ਹੋ?
ਤੁਸੀਂ ਅੱਜ ਕਬੱਡੀ ਨੂੰ ਬਰਬਾਦ ਕਰਨ ਲਈ ਤੁਹਾਡਾ ਬਹੁਤ ਵੱਡਾ ਯੋਗਦਾਨ ਆ।
ਹੂੰ
ਜਿੰਨੇ ਬੰਦੇ ਬੋਲੇ ਆ ਵੀ ਇਹ ਆਏ ਆ ਜੀ, ਇਹ ਫਲਾਨਾ, ਇਹ ਢਿਮਕਾ ਜੀ, ਸੋਨੂੰ ਇੱਕ ਪਾਸੇ ਕਬੱਡੀ ਨੂੰ ਤੁਸੀਂ ਕਹਿੰਦੇ ਸਾਨੂੰ ਇੰਨਾ ਕੁ ਦਿੱਤਾ, ਦੂਜੇ ਪਾਸੇ ਆਪਾਂ ਉਹਨੂੰ ਬਚਾਉਣ ਲਈ ਉਪਰਾਲਾ ਕਰ ਰਹੇ ਹੋ ਕਿ ਤੁਸੀਂ ਝੂਠ ਬੋਲ ਕੇ ਆਉਣ ਵਾਲੀਆਂ ਨਸਲਾਂ ਨੂੰ ਮਾਰ ਰਹੇ ਹੋ।
ਜੀ
ਇਹਨਾਂ ਨੂੰ ਪੁੱਛਿਆ ਜਾਵੇ ਜਿਹੜੀਆਂ ਗੱਲਾਂ ਇਹ ਕਰਦੇ ਨੇ ਅੱਜ ਆ ਮੰਗੀ ਬੋਲਿਆ, ਗੁਰਪ੍ਰੀਤ ਜੰਗੀਆਂ ਵਾਲਾ ਬੋਲਿਆ।
ਜੀ।
ਗੁਰਪ੍ਰੀਤ ਜੰਗੀਆਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਭਰਾ ਮੇਰਿਆ, ਦੌਲੀ ਲੱਕੜਾ ਤੇਰੇ ਨਾਲ ਖੇਡਿਆ, ਕਿਉਂ ਮਰਿਆ ਦੱਸ?
ਉਹਦਾ ਵੀ ਇਹੀ ਕਾਰਨ।
ਹਾਂ, ਜੀਤ ਕੋਟਲੀ ਵਾਲਾ ਘੋੜੇ ਦੇ 2 ml ਲੱਗਦਾ ਟਰਮਨ, 10-10 ml ਲਾ ਜਾਂਦਾ ਸੀਗਾ,
ਅੱਛਾ,
ਕਿਡਨੀਆਂ ਖਤਮ ਹੋ ਗਈਆਂ, ਮਰ ਗਿਆ।
ਤੁਹਾਨੂੰ ਕਿਹਨੇ ਦੱਸਿਆ?
ਹੱਦ ਹੋ ਗਈ ਯਾਰ, ਹੁਣ ਦੱਸਣ ਵਾਲੀ ਗੱਲ। ਮੈਂ ਤੈਨੂੰ ਜਿਹੜੀਆਂ ਗੱਲਾਂ ਮੈਂ ਕਰ ਰਿਹਾ ਨਾ ਬਿਨਾਂ ਤੱਥਾਂ ਤੋਂ ਨਹੀਂ ਕਰ ਰਿਹਾ।
ਹੂੰ
ਹੁਣ ਤੁਸੀਂ ਕਿਹਾ ਕਿਹਨੇ ਦੱਸਿਆ, ਮੈਂ ਹੁਣ ਗੱਲ ਮੇਰੇ ਤੇ ਆ ਗਈ ਤਾਂ ਮੈਂ ਦੱਸਤੀ ਵੀ ਮੈਂ ਗਵਾਹ ਬਿੱਟੂ ਵਾਲੀ ਗੱਲ ਦਾ। ਜੇ ਅਸੀਂ ਸਮਾਂ ਰਹਿੰਦੇ, ਮੇਰੀ ਗੱਲ ਸੁਣ ਆਪਣਾ ਚੱਕਾਂ ਵਾਲਿਆ, ਜੇ ਕਦੇ ਜਦੋਂ ਸਭ ਤੋਂ ਪਹਿਲਾਂ ਅੰਬੀ ਮਰਿਆ ਸੀ ਨਾ ਗਰਾਊਂਡ 'ਚ ਅਟੈਕ ਹੋ ਕੇ, ਉਦੋਂ ਕਦੇ ਅਸੀਂ ਰੌਲਾ ਪਾਇਆ ਹੁੰਦਾ ਵੀ ਦੇਖੋ ਇਹ ਚੀਜ਼ ਰੋਕ ਦਿਓ, ਇਹ ਸਾਡੇ ਮੁੰਡੇ ਮਰਨਗੇ।
ਜੀ। ਹੂੰ
ਉਦੋਂ ਬਾਅਦ ਲੱਡੂ ਮਰਿਆ ਸੰਧਵੇਂ ਵਾਲਾ, ਬੜਾ ਐਡੀ ਮਾਰਦਾ ਸੀ, 6 ਫੁੱਟ ਦੀ ਸਾਲ ਖੜਾ ਥੱਲੇ, ਉਹ ਮਰਿਆ, ਕਿੱਡਾ ਸੋਹਣਾ ਨੌਜਵਾਨ ਸੀ।
ਜੀ। ਹੂੰ
ਫਿਰ ਉਸ ਤੋਂ ਬਾਅਦ ਮਰਦੇ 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 ਬਿੱਟੂ ਵਰਗੇ, ਸੁਖਮਨ ਵਰਗੇ, ਜੱਸ ਵਰਗੇ, ਗਗਨ ਵਰਗੇ, ਕਿੰਨੇ ਖਿਡਾਰੀ ਮਰਦੇ ਤੁਰੇ ਗਏ। ਜੇ ਪਹਿਲੇ ਦਿਨ ਅਸੀਂ ਕਦੇ ਇਹ ਗੱਲ ਤੋਂ ਪਰਦਾ ਚੱਕਿਆ ਹੁੰਦਾ ਨਾ ਵੀ ਬਈ ਇਹਦੀ ਮੌਤ, ਐਡਾ 6 ਫੁੱਟ ਦਾ ਨੌਜਵਾਨ ਅੰਬੀ ਹਠੂਰ ਲੱਡੂ ਵਰਗੇ ਗਰਾਊਂਡ 'ਚ ਮਰ ਗਏ, ਕਿਉਂ ਮਰ ਗਏ? ਚੁੱਪ ਕਰਕੇ ਲੋਕ ਬਾ ਨਹੀਂ ਨਹੀਂ ਜੀ ਬਹੁਤ ਵੱਡੇ ਖਿਡਾਰੀ ਮਰ ਗਏ ਜੀ, ਇਹਨਾਂ ਨੂੰ ਪੂਜਣਾ ਸ਼ੁਰੂ ਕਰ ਦਿਓ। ਹੱਦ ਹੋ ਗਈ ਯਾਰ ਤੁਹਾਡੇ ਵਾਲੀ। ਇਹ ਸਾਡੀ ਪੰਜਾਬੀਆਂ ਦੀ ਮਾਨਸਿਕਤਾ ਬਣ ਗਈ ਆ, ਇਸ ਕਰਕੇ ਅਸੀਂ ਇਹ ਨੁਕਸਾਨ ਕਰਾ ਰਹੇ ਹਾਂ। ਹੋਰ ਵੀ ਹੋਣਗੇ ਜਵਾਕ ਜਿਹੜੇ ਸ਼ੁਰੂ ਕਰਦੇ ਆ ਨਾ ਕਬੱਡੀ ਖੇਡਣਾ, 40-40 50-50 ਕਿੱਲੋ ਪਹਿਲਾਂ ਟੀਕਿਆਂ ਤੋਂ ਆਉਂਦੇ ਆ, ਮੁੜ ਕੇ ਕਬੱਡੀ ਖੇਡਣਾ ਵੀ ਛੱਡ ਦਿੰਦੇ, ਚਿੱਟੇ ਤੇ ਆ ਜਾਂਦੇ ਆ।
ਸ਼ੁਰੂਆਤ ਉੱਥੋਂ ਹੁੰਦੀ ਹੈ।
ਹਾਂ, ਇਹ ਗੱਲ ਸੱਚ ਬੋਲਣ ਨੂੰ ਕੋਈ ਤਿਆਰ ਨਹੀਂ ਹੈਗਾ, ਕਿਉਂਕਿ ਅੱਜ ਇਹਨਾਂ ਨੂੰ ਸਿਰਫ ਇਹ ਦੇਖਦਾ ਵੀ ਪੈਸਾ ਬਣ ਰਿਹਾ, ਸਾਡੀ ਜ਼ਿੰਦਗੀ ਸੈੱਟ ਹੋ ਰਹੀ ਹੈ। ਇਕੱਲਾ ਪੈਸਾ ਕੀ ਕਰੂਗਾ, ਤੁਹਾਡੀਆਂ ਜ਼ਿੰਦਗੀਆਂ ਤਬਾਹ ਵੀ ਹੋ ਰਹੀਆਂ ਨੇ। ਕੀ ਕਿਹੜੀਆਂ ਕਿਹੜੀਆਂ ਮੈਂ ਗੱਲਾਂ ਬੋਲਾਂ, ਜੇ ਮੈਂ ਉਹ ਬੋਲਤੀਆਂ ਮੇਰੇ ਕੋਲ ਬੜਾ ਕੁਛ ਪਿਆ, ਬੜੇ ਸਬੂਤ ਪਏ ਆ, ਤਾਂ ਬੜਾ ਖਲਾਰਾ ਚੱਕਣ ਵਾਲਿਆ ਪੈ ਜਾਣਾ। ਤਾਂ ਮੈਂ ਚਾਹੁੰਦਾ ਨਹੀਂ, ਤੁਸੀਂ ਸਹੀ ਦਿਸ਼ਾ ਵਾਲੇ ਪਾਸੇ ਆ ਜਾਓ, ਇਹਨੂੰ ਸੁਧਾਰਨ ਵਾਲੇ ਪਾਸੇ ਆ ਜਾਓ, ਨਾ ਕਿ ਤੁਸੀਂ ਆਹ ਜਿਹੜੀਆਂ ਗੱਲਾਂ ਕਰੀ ਜਾਂਦੇ ਹੋ, ਆਏ ਆ ਜੀ, ਆਏ ਆ ਜੀ, ਫਲਾਨਾ ਜੀ, ਢਿਮਕਾ। ਹੁਣ ਮੰਗੀ ਉਹ ਕਿੱਥੇ ਹਲ ਉਕੜੂ, ਕਿੱਥੇ ਬੁੜੀ ਦਾ ਹੰਗਾਮਾ।
ਹੂੰ
ਮੈਂ ਗੱਲ ਕਬੱਡੀ ਦੀ ਕਰੀ ਜਾਂਦਾ, ਤੂੰ ਚੱਕ ਕੇ ਲੈ ਗਿਆ ਉੱਥੇ ਅੰਦੋਲਨ ਤੇ। ਦੂਜੇ ਪਾਸੇ ਇੱਕ ਪਾਸੇ ਤਾਂ ਕਹੀ ਜਾਂਦਾ ਕਿ ਇਹਨੂੰ ਕੋਈ ਬੁਲਾਉਂਦਾ, ਇਹਨੂੰ ਚੱਠੇ ਵਰਗੇ ਬੁਲਾਉਂਦੇ, ਇਹਨੂੰ ਸੱਭਾ ਥਿਆੜਾ ਬੁਲਾਉਂਦਾ, ਇਹਨੂੰ ਸੁੱਖਾ ਮਾਨ ਬੁਲਾਉਂਦਾ। ਇੱਕ ਪਾਸੇ ਤੂੰ ਇਹ ਗੱਲ ਕਹੀ ਜਾਂਦਾ, ਇੱਕ ਪਾਸੇ ਤੂੰ ਕਹੀ ਜਾਂਦਾ ਮੇਰਾ ਪੁਰਾਣਾ ਰੌਲਾ ਇਹਦੇ ਨਾਲ, ਇਹ ਤਾਂ ਬੋਲਦਾ।
ਹੂੰ ਹੂੰ
ਇਹ ਗੱਲ ਤੇ ਤਾਂ ਖੜ ਜਾ।
ਹੈਗਾ ਕੁਛ ਲੱਖੇ ਬਾਈ, ਕਿਸਾਨ ਧਰਨੇ 'ਚ ਤੁਸੀਂ ਸੰਦੀਪ ਨੰਗਲ ਅੰਬੀਆਂ ਜਾਂ ਮੰਗੀ ਦੇ ਨਾਲ ਕੋਈ ਤੁਹਾਡਾ ਵਿਰੋਧ ਸੀਗਾ?
ਨਹੀਂ, ਸੁਣੋ ਗੱਲ ਹੁਣ ਇਹ, ਚਲੋ ਆਪਾਂ ਮੈਂ ਤਾਂ ਬਿੱਟੂ ਦੇਖ, ਮੇਰਾ ਫਿਰ ਚੈਲੰਜ ਆ, ਜਿੰਨੇ ਵੀ ਆ ਬੋਲੇ ਆ ਮੰਗੀ ਸੁਲਤਾਨ, ਗਰਲਾਲ ਵਰਗੇ ਘਨੌਰ ਵਾਲੇ, ਚੈਲੰਜ ਆ, ਜਿੱਥੇ ਮਰਜ਼ੀ ਲਾਈਵ ਡਿਬੇਟ 'ਚ ਆ ਜਿਓ, 10 ਚੈਨਲ ਬੁਲਾ ਲਿਓ, ਜਿਹੜਾ ਮਰਜ਼ੀ ਸਵਾਲ ਪੁੱਛੋ, ਕੱਲੇ ਕੱਲੇ ਸਵਾਲ ਦਾ ਜਵਾਬ ਦੇਵਾਂਗਾ।
ਕਰ ਲੈਣੀ ਜੀ। ਹੂੰ ਹੂੰ
ਮੈਂ ਪੁੱਛੂੰਗਾ ਤੱਥਾਂ ਨਾਲ, ਸਬੂਤਾਂ ਨਾਲ ਜਵਾਬ ਦੇ ਦਿਓ।
ਮੰਗੀ ਨੇ ਜਿਹੜੀ ਗੱਲ ਕਹੀ ਹੈ ਵੀ ਤੁਹਾਡਾ ਧਰਨੇ 'ਚ ਕੁਛ ਨਾ ਕੁਛ ਸੀ।
ਮੈਂ ਬਿਲਕੁਲ ਬੇਬਾਕੀ ਨਾਲ ਤੇ ਇਮਾਨਦਾਰੀ ਨਾਲ ਮੈਂ ਜਵਾਬ ਦੇਵਾਂਗਾ। ਕਿਸਾਨੀ ਅੰਦੋਲਨ
ਹੂੰ
ਸ਼ੁਰੂ ਹੁੰਦਾ ਪੰਜਾਬ 'ਚ, ਦੀਪ ਆਉਂਦਾ ਬੰਬੇ ਤੋਂ, ਇੱਥੇ ਰਲ ਕੇ ਅਸੀਂ ਲਗਾਤਾਰ ਸੰਘਰਸ਼ ਕਰਦੇ ਹਾਂ।
ਜੀ।
ਬਹੁਤ ਥਾਵੀਂ ਪੰਜਾਬ 'ਚ ਟੋਲ ਪਲਾਜ਼ਿਆਂ ਤੇ ਹੋਰ ਥਾਵਾਂ ਤੇ ਰੈਲੀਆਂ ਹੁੰਦੀਆਂ, ਇੱਕ ਮੂਵਮੈਂਟ ਬਣ ਜਾਂਦੀ ਹੈ।
ਹੂੰ
ਉਹ ਮੂਵਮੈਂਟ ਇੱਕ ਲਹਿਰ ਜਾਂਦੀ ਹੈ ਦਿੱਲੀ।
ਜੀ।
ਦਿੱਲੀ ਅਸੀਂ ਸਭ ਤੋਂ ਪਹਿਲਾਂ ਪਹੁੰਚਣ ਵਾਲਾ ਬੰਦਾ ਮੈਂ ਆ, ਸਿੰਘੂ ਬਾਰਡਰ ਤੇ ਰਾਤ ਨੂੰ ਜਦੋਂ ਅਸੀਂ ਗਏ ਆ ਇਧਰੋਂ ਜਿਹੜਾ ਮੂਨਕ ਵਾਲੇ ਪਾਸਿਓਂ,
ਤੁਸੀਂ ਜਾਂਦੇ ਹੋ? ਅੱਛਾ। ਹੂੰ
ਪਾਤਰਾਂ ਵਾਲੇ ਪਾਸਿਓਂ,
ਜੀ।
ਕੋਈ ਸ਼ੰਭੂ ਅੰਨੀ ਦੀ ਗਿਆ, ਕੋਈ ਕਿੱਧਰ ਦੀ ਗਿਆ। ਅਸੀਂ ਜਦੋਂ ਜਾਂਦੇ ਆ ਬਿੱਟੂ ਸਿਆਂ ਤੇ ਰਾਤ ਦਾ ਟਾਈਮ ਹੁੰਦਾ, ਰਾਤ ਨੂੰ 2-3 ਵਜੇ ਦਾ ਟਾਈਮ ਹੁੰਦਾ, ਅਸੀਂ ਜਾ ਕੇ ਰੁਕ ਜਾਂਦੇ ਹਾਂ ਉੱਥੇ।
ਅੱਛਾ
ਆਪਣੇ ਬੰਦੇ ਹਲੇ ਪਿੱਛੇ ਆ ਰਹੇ ਹੁੰਦੇ। ਅਖੀਰਲਾ ਨਾਕਾ ਸਿੰਘੂ ਬਾਰਡਰ ਦੇ ਉੱਤੇ ਹੁੰਦਾ ਜਿਹੜਾ ਦਿੱਲੀ ਤੇ ਹਰਿਆਣੇ ਦਾ ਬਾਰਡਰ ਆ।
ਜੀ।
ਅਸੀਂ ਉੱਥੇ ਜਾ ਕੇ ਰੁਕਦੇ ਹਾਂ ਤੇ ਸਵੇਰੇ 9-10 ਵਜੇ ਆਪਣੇ ਬੰਦੇ ਆਉਣੇ ਸ਼ੁਰੂ ਹੋ ਜਾਂਦੇ। ਪਹਿਲੀ ਝੜਪ ਹੁੰਦੀ ਆ
ਹੂੰ
ਉਸ ਮੋਰਚੇ ਤੇ, ਪਿਛਾੜਾਂ ਵੀ ਮਾਰਦੇ ਆ, ਉਹ ਡਾਂਗਾਂ ਵੀ ਮਾਰਦੇ ਆ। ਇੱਕ ਮੁੰਡਾ ਬਹੁਤ ਬੁਰੀ ਤਰ੍ਹਾਂ ਜ਼ਖਮੀ ਕਰ ਦਿੰਦੇ ਆ ਸਾਡੇ ਨਾਲ ਦਾ ਪੁਲਿਸ ਵਾਲੇ ਜਦੋਂ ਝੜਪ ਹੁੰਦੀ ਹੈ।
ਜੀ।
ਉੱਥੇ ਖੜ ਕੇ ਮੈਂ ਬੋਲਦਾ, ਮੇਰੀ ਵੀਡੀਓ ਚਲਾ ਦੀ ਵਿੱਚ ਵੀ ਪੰਜਾਬ ਦੇ ਲੋਕੋ, ਬਰਾੜੀ ਜਿੱਥੇ ਜਾਣਾ ਚਾਹੁੰਦੇ ਹੋ ਤੁਸੀਂ, ਉਹ ਅੰਦਰ ਇੱਕ ਚਾਰ ਦੀਵਾਰੀ ਆ, ਉੱਥੇ ਘਿਰ ਜਾਓਗੇ, ਇੱਥੋਂ ਦਿੱਲੀ ਦੀ ਸਾਹ ਰਗ ਦੱਬ ਲਓਗੇ ਜੇ ਇੱਥੋਂ ਆਪਾਂ ਚਾਰ ਚੁਫੇਰੋਂ ਦਿੱਲੀ ਘੇਰ ਲਈ ਤਾਂ।
ਹੂੰ।